ਉਹਨਾਂ ਦੇ ਦੋ ਆਈਡੀਆ ਦਿੱਤੀਆਂ ਇਹਨਾਂ ਦੇ ਵੀ ਦੋ ਦੋ।
तीन लगा देना होता है।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਆਓ ਯਾਰ, ਚੱਲੀਏ ਯਾਰ।
ਲਿਆਓ ਜੀ, ਲਿਆਓ।
ਵਿੱਚ ਦੋ ਇੰਸੀਡੈਂਟਸ ਕਾਰ ਸਨੈਚਿੰਗ ਦੇ ਹੋਏ ਸੀਗੇ। ਇੱਕ 21 ਤੇ 22 ਜੂਨ ਦੀ ਦਰਮਿਆਨੀ ਰਾਤ ਨੂੰ ਹੋਇਆ ਸੀਗਾ ਤੇ ਇੱਕ 24 ਤੇ 25 ਜੂਨ ਦੀ ਦਰਮਿਆਨੀ ਰਾਤ ਨੂੰ। ਇਹ ਦੋਨਾਂ ਕੇਸਿਸ ਦੇ ਵਿੱਚ ਜਿਹੜੀ ਟੈਕਸੀ ਸੀਗੀ, ਕਾਰ, ਉਹ ਸਨੈਚ ਹੋਈ ਸੀਗੀ ਤੇ ਇਹ 'ਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਬੰਦਿਆਂ ਦੀ, ਇਹ 'ਚ ਚਾਰ ਲੋਕੀ ਇਨਵੋਲਵ ਸੀਗੇ। ਇਹ ਇਨਡਰਾਈਵ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ। ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਨਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਚਾਕੂ ਦਿਖਾ ਕੇ ਤੇ ਉਹਨੂੰ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਲੁੱਟ ਕੇ ਲੈ ਜਾਂਦੇ ਸੀ। ਇਹ ਜਿਹੜਾ ਗੈਂਗ ਸੀਗਾ, ਇਹ ਚਾਰ ਬੰਦਿਆਂ ਦਾ ਗੈਂਗ ਹੈ। ਇਸ ਗੈਂਗ ਦੇ ਵਿੱਚ ਚਾਰੋਂ ਬੰਦੇ ਜਿਹੜੇ ਆ ਗ੍ਰਿਫਤਾਰ ਹੋ ਗਏ ਨੇ ਤੇ ਉਹਦੇ ਨਾਲ ਹੀ ਦੋਨੋਂ ਕੈਬਸ ਜਿਹੜੀਆਂ ਸਨੈਚ ਹੋਈਆਂ ਸੀ, ਉਹ ਦੋਨੋਂ ਰਿਕਵਰ ਹੋ ਗਈਆਂ ਨੇ। ਕੱਲੀਆਂ ਕੈਬਸ ਦੇ ਨਾਲ ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੀਮਤੀ ਸਮਾਨ ਸੀ, ਉਹ ਵੀ ਨਾਲ ਖੋਹ ਕੇ ਲੈ ਕੇ ਜਾਂਦੇ ਸੀਗੇ। ਉਹ ਵੀ ਸਾਰਾ ਜਿਹੜਾ ਸਮਾਨ ਹੈ, ਮੋਬਾਈਲ ਫੋਨ ਸਮੇਤ ਸਾਰਾ ਰਿਕਵਰ ਹੋ ਗਿਆ। ਇਹਦੇ ਵਿੱਚ ਇਹ ਇੱਕ ਸਿਮ ਕਾਰਡ ਜਿਹੜਾ ਸੀਗਾ, ਉਹ ਕਿਸੇ ਮਰੇ ਹੋਏ ਇਨਸਾਨ ਦੇ ਨਾਮ ਤੇ ਇੱਕ ਸਿਮ ਕਾਰਡ ਜਾਰੀ ਹੋਇਆ ਹੋਇਆ ਸੀਗਾ। ਉਸ ਸਿਮ ਕਾਰਡ ਦੀ ਬਦੌਲਤ ਇਹ ਜਿਹੜੀ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਦੇ ਵਿੱਚ ਇਹ ਸਿਮ ਕਾਰਡ ਪਾਇਆ ਹੋਇਆ ਸੀਗਾ, ਉਹ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਮਦ ਕਰ ਲਿਆ ਹੈਗਾ। ਇਹ ਜਿਹੜੇ ਚਾਰ ਬੰਦੇ ਨੇ, ਇੱਕ ਰੋਹਿਤ ਸ਼ਰਮਾ ਤੇ ਇੱਕ ਮਨਪ੍ਰੀਤ ਸਿੰਘ, ਯੋਗੇਸ਼ ਠਾਕੁਰ ਅਤੇ ਹਰਮਨਦੀਪ ਸਿੰਘ। ਇਹਨਾਂ ਚੋਂ ਤਿੰਨ ਜਾਣੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਹੈ। ਇਹਨਾਂ ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ 'ਚ ਜਿਹੜੀ ਇਹ ਕਾਰਾਂ ਸੀਗੀਆਂ, ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀਗੇ ਤੇ ਪੈਸੇ ਨੂੰ ਫਿਰ ਆਪਣੀ ਜਿਹੜੀ ਅਯਾਸ਼ੀ ਵਾਸਤੇ ਇਸਤੇਮਾਲ ਕਰਦੇ ਸੀ।
ਸਰ, ਇਸ ਤੋਂ ਇਲਾਵਾ ਇਨਡਰਾਈਵ ਐਪ ਦਾ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਦੋ ਤਿੰਨ ਮਾਮਲੇ ਆ ਚੁੱਕੇ ਨੇ, ਤੁਹਾਨੂੰ ਯਾਦ ਹੋਵੇਗਾ, ਖਰੜ 'ਚ ਨੂੰ ਮਾਰ ਦਿੱਤਾ ਸੀਗਾ, ਨਿਊ ਚੰਡੀਗੜ੍ਹ 'ਚ ਮਾਰ ਦਿੱਤਾ ਸੀਗਾ।
ਨਿਊ
ਇਨਡਰਾਈਵ ਐਪ ਦਾ ਇਹ ਕੀ ਲੂਪ ਹੋਲ ਹੈਗਾ ਕਿ ਪਤਾ ਨਹੀਂ ਲੱਗ ਪਾਉਂਦਾ, ਡਰਾਈਵਰਸ ਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਜਿਹੜੇ ਬੈਠ ਰਹੇ ਨੇ ਕਿ ਉਹ ਸਹੀ ਨੇ ਜਾਂ ਨਹੀਂ ਨੇ, ਇਹ ਕੁਝ ਇਸ ਬਾਰੇ ਵੀ ਚੈੱਕ ਕਰਨਾ ਜ਼ਰੂਰੀ
ਨਹੀਂ, ਸਪੈਸੀਫਿਕਲੀ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ। ਕਿਸੇ ਵੀ ਐਪ ਨਾਲ ਡਰਾਈਵ ਕੈਬ ਬੁੱਕ ਕੀਤੀ ਹੋਈ ਹੈ, ਹੁਣ ਐਪ ਦੇ ਥਰੂ ਕੈਬ ਜਿਹੜੀ ਬੁੱਕ ਹੋ ਗਈ ਹੈ, ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ, ਤਾਂ ਸਪੈਸੀਫਿਕਲੀ ਇਸ ਐਪ ਬਾਰੇ ਆਪਾਂ ਨਹੀਂ ਕਹਿ ਸਕਦੇ।
ਮੈਂ ਕ੍ਰਾਸ ਚੈੱਕ ਇਸ ਕਰਕੇ ਕਹਿ ਰਿਹਾ ਕਿਉਂਕਿ
ਬੰਦਾ ਸੀ, ਉਹਦੇ ਨਾਮ ਤੇ ਜਿਹੜਾ ਸਿਮ ਕਾਰਡ ਸੀ, ਉਹਦਾ ਇਸਤੇਮਾਲ ਕਰ ਰਹੇ ਸੀ, ਪਰ ਉਹਦੇ ਬਾਵਜੂਦ ਇਹ ਟਰੇਸ ਹੋ
ਕੁਝ ਸਰ, ਇਹ ਵੀ ਪਤਾ ਲੱਗਿਆ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਊ, ਕੋਈ ਟਰਾਈ ਸਿਟੀ ਹੈ, ਉਹ ਦੋ ਹੋਰ।
ਨਹੀਂ, ਇਹਨਾਂ ਦੀ ਅਜੇ ਪੁੱਛਗਿੱਛ ਚੱਲ ਰਹੀ ਹੈ। ਫਿਲਹਾਲ ਤਾਂ ਇਹੀ ਦੋ ਵਾਰਦਾਤਾਂ ਇਹਨਾਂ ਤੋਂ ਸਾਹਮਣੇ ਆਈਆਂ ਨੇ, ਪਰ ਅੱਗੇ ਵੀ ਪੁੱਛਗਿੱਛ ਦੌਰਾਨ ਇਹਨਾਂ ਦੇ ਹੋਰ ਵੀ ਖੁਲਾਸੇ
ਜਿਹੜੇ ਸਿਮ ਕਾਰਡਸ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਮਰੇ ਹੋਏ ਬੰਦੇ ਦੇ ਨਾਂ ਤੋਂ ਤੇ ਸਿਮ ਕਾਰਡ ਸੀਗੇ, ਕੀ ਉਹ ਟਰਾਈ ਸਿਟੀ ਦੇ ਹੀ ਨਿਵਾਸੀ ਸੀ ਜਾਂ ਫਿਰ ਉਹ ਉਹਨਾਂ ਥਾਂ ਦੇ ਨਿਵਾਸੀ ਸੀ?
ਉਧਰ ਬਠਿੰਡੇ ਵੱਲ ਦੇ ਸੀ।
ਬਠਿੰਡੇ ਦਾ ਹੀ ਰਹਿਣ ਵਾਲਾ ਸੀ।
ਤੇ ਫਿਰ ਹੱਲੇ ਵੀ ਜਿੱਦਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਮਰਿਆਂ ਦੇ ਨਾਮਾਂ ਦੇ ਉੱਤੇ ਸਿਮ ਕਾਰਡ ਇਸ਼ੂ ਹੋ ਰਹੇ ਨੇ, ਕੀ ਲੱਗਦਾ ਨਹੀਂ ਕਿ ਇਸ ਲਈ ਵੈਰੀਫਿਕੇਸ਼ਨ ਦੀ ਜ਼ਰੂਰਤ ਕਾਫੀ
ਇਹ ਪਾਰਟ ਜਿਹੜਾ ਹੈਗਾ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਕਿ ਪਹਿਲਾਂ ਹੀ ਸਿਮ ਕਾਰਡ ਜਿਹੜਾ ਬੰਦਾ ਉਹਦੇ ਨਾਮ ਤੇ ਇਸ਼ੂਡ ਸੀਗਾ ਤੇ ਉਹ ਇਹਨਾਂ ਨੇ ਲੈ ਲਿਆ ਜਾਂ ਫਿਰ ਬਾਅਦ 'ਚ ਇਸ਼ੂ ਕਰਾਇਆ। ਤੇ ਜੇ ਇਹ 'ਚ ਬਾਅਦ 'ਚ ਇਸ਼ੂ ਕਰਾਇਆ ਤਾਂ ਜਿਹਨੇ ਗਲਤ ਸਿਮ ਕਾਰਡ ਇਸ਼ੂ ਕੀਤਾ ਵਿਦਆਊਟ ਵੈਰੀਫਿਕੇਸ਼ਨ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਇਸ ਮੇਨ ਇਹ ਰੋਲ ਬਣਦਾ ਹੈ, ਐਪ ਦਾ ਨਹੀਂ ਬਣਦਾ, ਐਪ ਸਿਮ ਕਾਰਡ ਦੇ ਹਿਸਾਬ
ਸਿਮ ਕਾਰਡ ਦੇ ਹਿਸਾਬ ਨਾਲ ਇਸ਼ੂ ਹੁੰਦਾ, ਬਿਲਕੁਲ।
ਐਸਪੀ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਖੜਾ ਹੁੰਦਾ, ਜਿਹੜੇ ਕੈਬ ਡਰਾਈਵਰਸ ਨੇ, ਖਾਸ ਕਰ ਜਿੱਦਾਂ ਨਿਊ ਚੰਡੀਗੜ੍ਹ ਦਾ ਮਾਮਲਾ ਸਾਹਮਣੇ ਆਇਆ ਜਾਂ ਆਹ ਸਨੈਚਿੰਗ ਦੇ ਮਾਮਲੇ ਸਾਹਮਣੇ ਆਏ ਨੇ, ਇਸ ਦੇ ਵਿੱਚ ਕੈਬ ਡਰਾਈਵਰਸ ਕਾਫੀ ਘਬਰਾਉਂਦੇ ਵੀ ਨੇ ਔਰ ਉਹਨਾਂ ਲਈ ਕਿਸ ਤਰੀਕੇ ਦੇ ਨਾਲ ਖਾਸ ਕਰ ਮੋਹਾਲੀ ਪੁਲਿਸ, ਜਿਹੜੇ ਮੋਹਾਲੀ ਦੇ ਰਜਿਸਟਰਡ ਕੈਬ ਡਰਾਈਵਰਸ ਨੇ, ਕਿ ਉਹਨਾਂ ਦੀ ਕੋਈ ਲਿਸਟ ਤਿਆਰ ਕਰ ਰਹੀ ਹੈ, ਕੋਈ ਉਹਨਾਂ ਲਈ ਕੋਈ ਇੱਦਾਂ ਦੀ ਐਪ ਜਾਂ ਫਿਰ ਕੋਈ ਇੱਦਾਂ ਦੇ ਸਿਗਨਲਸ ਇਹੋ ਜਿਹੇ ਹੋਣ ਜਿਹਦੇ ਨਾਲ ਪੁਲਿਸ ਨਾਲ ਜਲਦੀ ਤੋਂ ਜਲਦੀ ਰਾਬਤਾ ਹੋ ਸਕੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ?
ਨਹੀਂ, ਇਹਦੇ ਵਿੱਚ ਕੋਈ ਐਜ਼ ਸੱਚ ਫਿਲਹਾਲ ਕੋਈ ਇਹੋ ਜਿਹੀ ਲਿਸਟਿੰਗ ਵਾਲੀ ਪ੍ਰੋਵੀਜ਼ਨ ਤਾਂ ਹੈ ਨਹੀਂ, ਪਰ ਇਹਨੂੰ ਅਸੀਂ ਐਜ਼ ਅ ਸੁਜੈਸ਼ਨ ਲੈ ਕੇ ਇਹ ਚੀਜ਼ ਸ਼ੁਰੂ ਕਰ ਸਕਦੇ ਹਾਂ। ਤਾਂ ਜੇ ਕੈਬ